ਭਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਕੀ ਹਾਲ, ਠੀਕ ਹੋ?
ਵਧੀਆ, ਤੁਸੀਂ ਸੁਣਾਓ?
ਬਸ।
ਹਾਂਜੀ, ਉਹ ਲੈ ਗਜ਼ਬ ਬੇਇੱਜ਼ਤੀ, ਉਹ ਨਹੀਂ ਗਜਬ ਸੋਹਣੀ। ਵਿਆਹ ਸ਼ਾਦੀਆਂ ਤੇ ਕਹਿੰਦੇ ਨੇ ਲੱਤ ਤੇ ਲੱਤ ਚੜਾ ਕੇ ਕੀਵੀ ਖਾਂਦਾ, ਕਾਲੇ ਅੰਗੂਰ ਖਾਂਦਾ ਹੈ। ਦੱਦਾ ਜੱਜੇ ਡਰ ਗਿਆ ਨਾ ਦੱਦਾ? ਤਿਆਰ ਹੋ ਜਾ ਵੀ ਜਾ ਗਾ, ਇਹਨੂੰ ਛੱਡ ਦੇ, ਅੱਖ ਚ ਵੱਜੂ। ਜਾ ਜਾ ਵੀ ਜਾਣਾ ਨਾ ਵਿਆਹ ਜਾਣਾ ਨਾ, ਮੰਮਾ- ਦਾਦੀ ਨੂੰ ਕਹੋ ਪਾਮੀ ਪਾ ਦੋ। ਇਹਨਾਂ ਨਹੀਂ ਜਾਣਾ ਲੱਗਦਾ, ਮੈਂ ਤੇ ਉਹ ਪੁਰਾਣਾ ਕੋਟ ਇਹੋ ਪਾ ਲੈਣਾ ਆ, ਚੱਲੂ ਕੰਮ ਇਹੋ ਹੀ। ਲੈ ਵੇ ਇੱਧਰ ਮਾਤਾ ਦੀ ਟੌਰ ਚੈੱਕ ਕਰੋ ਫਿਰ ਹੁਣ। ਐ ਕਿਆ ਹੀ ਬਾਤ ਹੈ। ਇਹ ਮੰਮੀ ਨੇ ਸੂਟ ਗਿਫਟ ਕੀਤਾ ਹੈ ਹਨਾ ਮੰਮੀ?
ਹਮ।
ਹਾਂ।
ਆਂਦੀ ਚੁੰਨੀ ਲੈਣੀ ਆ, ਦੱਸ।
ਕੀ ਕਰਨਾ ਆ?
ਚੁੰਨੀ ਆਂਦੀ ਲੈਣੀ ਆ।
ਚੁੰਨੀ ਲੈਣੀ?
ਆਂਦੀ ਇੱਥੇ ਇੱਥੇ ਲਾ ਕੇ ਨਾ, ਜਿੱਦਾਂ ਉਹਨੇ ਜੋਤੀ ਨੇ ਲਾਏ, ਕਹਿੰਦੀ ਇੱਥੇ ਇੱਥੇ ਲਾ ਕੇ ਤੇ ਚੁੰਨੀ ਲੈਣੀ ਆ।
ਤੂੰ ਤੇਰੀ ਫੋਨ ਸਾਹਮਣੇ ਭੋਲੀ ਬਣ ਜਾਂਦੀ ਵੀ ਜੇ ਉਹ ਪਿੱਛੋਂ ਰੋਂਦੀ ਆ ਮੁੰਡੀ ਤੇ ਐਵੇਂ ਪਤਾ ਲੱਗਾ ਵੀਡੀਓ ਚੱਲਣ ਦੀ ਆ ਤੇ ਚੁੱਪ ਹੀ ਕਰ ਗਈ, ਜਿੱਦਾਂ ਵੀ ਬਿੱਲੀ ਸੁੰਘ ਗਈ ਹੁੰਦੀ ਵੀ ਸਹੀ ਹੈ ਵੀ।
ਕੱਲ ਵਾਲਾ ਸੂਟ ਜ਼ਿਆਦਾ ਮੈਨੂੰ ਵਧੀਆ ਲੱਗਾ ਈ।
ਅੱਛਾ ਅੱਛਾ, ਹਾਂ ਸਹੀ ਗੱਲ, ਇਹ 'ਚ ਵੀ ਸੋਹਣੀ ਲੱਗਣ ਦੀ ਆ।
ਹਾਂ, ਹਨਾ, ਇਹ ਵੀ ਸੋਹਣੀ ਲੱਗਣ ਦੀ।
ਹਨਾ, ਸੋਹਣਾ ਲੱਗਣ ਡਿਆ ਸੱਚੇ, ਸੋਹਣੀ ਲੱਗਣ ਨਹੀਂ, ਸੋਹਣਾ ਲੱਗਣ ਡਿਆ।
ਆਹੋ।
ਲੈ, ਕਹਿੰਦੀ ਆ ਲਾ ਕੇ ਫੜਾ ਦੇ ਮੁੰਦਰੀ, ਮੈਂ ਪਾਉਣੀ ਆ। ਹਰ ਗੁਰਬਾਦਾ ਹਰ ਗੁਰਬਾਦਾ ਹੀ। ਚਲੋ ਚੱਲੀਏ ਚੱਲੀਏ। ਹੁਣ ਆਪਾਂ ਚੱਲ ਪਏ ਆ ਤੇ ਸੰਦੀਪ ਨੂੰ ਉਹ ਲੱਲਾ ਪੈ ਗਿਆ ਪੰਗਾ, ਪੈ ਗਿਆ ਪੰਗਾ, ਖੋਲੋ ਲਓ ਚਾਬੀ ਗੱਡੀ ਦੇ ਅੰਦਰ।
ਇਹ ਆਹੋ, ਗੁੱਡੀ ਦੀ ਗੋਦੀ।
ਹਾਂ ਹਾਏ, ਜਿੱਥੇ ਜਾਣਾ ਮੇਨ ਚਾਬੀ ਤੇ ਮੈਂ ਕੱਢੀ ਨਹੀਂ। ਹਾਏ, ਡਾਕਟਰ ਨੂੰ ਕਹਿੰਦੀ ਓਏ ਕਿੱਥੇ ਚੱਲੇ ਆ? ਕਰ ਦੇ ਬਾਰੀ ਬੰਦ।
ਮੈਂ ਦਾਦੀ ਕੋਲ ਜਾਣਾ ਹੈ।
ਦਾਦੀ ਕੋਲ ਨਹੀਂ ਜਾਣਾ, ਮੰਮਾ ਕੋਲ ਜਾਣਾ, ਲਾਗੇ ਆਉਣ ਵਾਲੇ ਮੰਮਾ ਬਸ ਹੁਣ ਮਗਰ ਨਾ ਜਾਈ। ਦੇਖੀਏ ਪਤਾ ਨਹੀਂ ਰੈਡੀ ਹੋਈ ਕਿ ਨਹੀਂ ਹੋਈ ਅਜੇ ਤੱਕ।
ਜੀ ਹੋ ਜੀ।
ਟੈ ਟੈ ਟੈ। ਭਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਕੀ ਹਾਲ, ਠੀਕ ਹੋ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਹਾਂਜੀ, ਉਹ ਲੈ ਗਜ਼ਬ ਬੇਇੱਜ਼ਤੀ, ਉਹ ਨਹੀਂ ਗਜਬ ਸੋਹਣੀ। ਯਾਰ ਸੋਹਣੀ। ਸਤਿ ਸ਼੍ਰੀ ਅਕਾਲ। ਸਾਦੀ ਲੱਗਦੀ ਸੋਹਣੀ, ਪੈਂਟ ਨਹੀਂ ਪਾਉਣੀ।
ਕੀ ਗਾਣਾ ਹੈਗਾ ਨਾ?
ਨਹੀਂ ਨਹੀਂ, ਉਹ ਆਪਣਾ ਬੰਦਾ ਜਿਹਾ ਇੱਕ ਡਾਇਲੋਗ ਬੋਲਦਾ ਹੁੰਦਾ ਸੀ। ਮੰਮਾ ਆ ਜੇ।
ਚਲੋ।
ਮੈਂ ਸੰਦੀਪ ਵੀ ਰੈਡੀ ਹੋ ਗਿਆ ਹੁਣ।
ਇਹ ਰੱਖ ਵਿੱਚ।
ਚੁੰਨੀ
ਹਾਂ।
ਚੱਲ।
ਚਲੋ ਜੀ, ਚੱਲੀਏ ਜੀ।
ਹਾਂ, ਬੁੱਗਾ ਵੇ ਕਿੰਨਾ ਗੰਦਾ।
ਚਲੋ ਜੀ ਚੱਲੀਏ। ਪਹੁੰਚ ਗਏ ਆਪਾਂ ਪੈਲਸ। ਇਹ ਵਾਲੇ ਪੈਲਸ ਆਪਾਂ ਪਹਿਲਾਂ ਵੀ ਆਏ ਆ, ਪਹਿਲਾਂ ਵੀ। ਹਾਂਜੀ, ਆਉਂਦੇ ਨਹੀਂ ਬਾਹਰ। ਮੈਂ ਇਹ ਵਾਲੇ ਪੈਲਸ ਆਪਾਂ ਪਹਿਲਾਂ ਵੀ ਆਏ ਆ ਨਾ, ਉਦੋਂ ਕਿਰਨ ਦੀਦੀ ਹੁਣਾਂ ਨਾਲ ਆਏ ਸੀ। ਚੱਲ ਤੈਨੂੰ ਖੋਲਾਂ, ਚੱਲ ਆ ਜਾ ਆ ਜਾ।
ਜਿਹੜਾ ਡੱਲੇ ਵਾਲਿਆਂ ਦੀ ਕੁੜੀ ਦਾ ਵਿਆਹ ਸੀ ਨਾ ਉਦੋਂ।
ਆਹੋ ਆਹੋ ਆਹੋ, ਉਦੋਂ ਹੀ। ਹਰਗੁਣ ਨੇ ਲਾ ਲਏ ਆ ਬੂਟ ਤੇ ਮੰਮੀ ਉਹਨੂੰ ਬੂਟ ਪਾਉਂਦੇ ਨੇ। ਇਹਨੇ ਕੁੜੀ ਨੇ ਆਤੀ ਬੜੀ ਚੁੱਕੀ, ਕੀ ਕਰੀਏ ਹੁਣ?
ਇਹਦੇ ਪੈਂਦੇ ਆ।
ਆਦਤ ਬਹੁਤ ਚੁੱਕੀ। ਲੈ ਵੀ ਹਰਗੁਣ, ਲੈ ਅੰਮੇ ਪਾਵਾਂ ਮੈਂ ਜਾਂ ਨਹੀਂ ਪੈਂਦੇ? ਲੈ ਪਾਵਾਂ, ਛੱਡ ਦੇ। ਆਪਾਂ ਆਏ ਉੱਪਰ, ਉੱਪਰ ਪਹਿਲਾਂ ਚਾਹ ਪਾਣੀ ਪੀ ਲਾਂਗੇ, ਪਰ ਆਹ ਕੁੜੀ ਨੇ ਜਿਹੜਾ ਨੇ ਵਕਤ ਬਹੁਤ ਪਾਇਆ ਵਾ। ਹਾਂ, ਬਹੁਤ ਵਕਤ ਪਾਇਆ। ਉਹ ਤੇਰੀ ਫੜੀ। ਸਰਵਣ ਭਾਜੀ ਹੁਣੀ ਵੀ ਆ ਗਏ, ਉਹ ਥੱਲੇ ਆ। ਆ ਗਏ ਸਰਵਣ ਭਾਜੀ ਹੁਣੀ ਵੀ। ਉੱਪਰ ਬੈਠੇ ਆ, ਠੰਡ ਬਹੁਤ ਆ, ਧੁੱਪ ਲੱਗੀ ਆ। ਹਰਗੁਣ ਨੇ ਡੈਡੀ ਨੇ ਬਹੁਤ ਪਰੇਸ਼ਾਨ ਕੀਤਾ ਆ, ਹੁਣ ਉਹ ਪਰਾਂ ਭੱਜ ਗਈ। ਵਿਆਹ ਸ਼ਾਦੀਆਂ ਤੇ ਕਹਿੰਦੇ ਲੱਤ ਤੇ ਲੱਤ ਚੜਾ ਕੇ ਕੀਵੀ ਖਾਂਦਾ, ਕਾਲੇ ਅੰਗੂਰ ਖਾਂਦਾ ਹੈ। ਮੈਂ ਟੱਕੀ ਖਾਣ ਆ। ਬਰਾਤ ਡੀਕ ਲਈਏ ਮੈਂ ਕਿਹਾ।
ਤੂੰ ਕਿੰਨੇ ਵਜੇ ਗਿਆ?
ਬਰਾਤ ਵਾਹਵਾ ਲੇਟ ਆਈ ਤੇ ਉਹਨੇ ਆਖਣਾ ਨਹੀਂ ਬਰਾਤ ਦੇ ਨਾਲ ਹੀ ਪਕੌੜੇ ਖਾਣੇ। ਮੁੜ ਕੇ ਖਿੱਚ ਪਈ, ਮੁੜ ਕੇ ਖਾ ਵੀ ਲਏ, ਮੁੜ ਕੇ ਕਹਿੰਦਾ ਨੂੰ ਡੀਕੇ ਡਾਕਿਆ, ਕਹਿੰਦਾ ਚੱਲ ਖਾ ਹੀ ਲੈਣੇ, ਲੱਗਦਾ ਲੇਟ ਹੀ ਆਉਣਾ। ਤੇ ਹੁਣ ਡਰ ਜੀ ਬਰਾਤ ਨੂੰ ਡੀਕ ਕੇ ਰੋਟੀ ਖਾਇਓ। ਹੈਂ।
ਇਹ ਲੱਗਦਾ ਬੈਂਕ ਹੀ ਫਿਰਦੀ ਹੁਣ।
ਆਹ ਕੀ ਕਰਨ ਡਿਆ ਵਾ?
ਮੈਂ ਪੋਤੇ ਕਰਦੀ ਹਾਂ।
ਅੱਛਾ,
ਅੱਛਾ,
ਹਰਗੁਣ ਕਿੱਥੇ ਗਈ?
ਬੱਸ ਤੇ ਬਹਿ ਕੇ। ਅੱਛਾ, ਟਿਕਟ ਲੈ ਲਈ ਹੈ? ਅੱਛਾ, ਜਾਓ ਫਿਰ। ਅੰਮ੍ਰਿਤਸਰ ਕਿਹਦੇ ਕੋਲ ਚੱਲੀ ਆ?
ਕਿਹਦੇ ਘਰ ਚੱਲੀ ਆ?
ਅੰਮ੍ਰਿਤਸਰ ਕਿੱਥੇ, ਕਿਹਦੇ ਕੋਲ ਜਾਣਾ?
ਕਿਹਦੇ ਘਰ ਹਰਗੁਣ?
ਚੱਲ ਬੜਾ ਆ। ਇਹਨੇ ਚੂਲੀ ਨਾ ਕਰੀ, ਮੈਂ ਤੈਨੂੰ ਕੁੱਟਣਾ ਹੀ, ਰੁਕ ਜਾ ਹੁਣ ਮੈਂ। ਇੱਧਰ ਸਾਨੂੰ ਹੁਣੇ ਜੇ ਆਂਟੀ ਜੀ ਹੁਣੀ ਮਿਲਣ ਵਾਸਤੇ ਆਏ ਸੀਗੇ ਤੇ ਵਧੀਆ ਲੱਗਾ। ਤੇ ਚਾਹ ਪੀ ਲਈ ਜੇ?
ਚਾਹ ਪੀ ਚਾਹ ਪੀ।
ਤੁਸੀਂ ਦੱਸਿਆ ਨੀ ਉਹਨਾਂ, ਅਸੀਂ ਵੀ ਤੁਹਾਡੇ ਨਾਲ ਪੀ ਲੈਂਦੇ। ਨਹੀਂ ਕੋਕੋ, ਤੁਸੀਂ ਤੇ ਦੱਸਿਆ ਸਾਨੂੰ ਹੁਣ ਜੇ ਤੇ। ਨਹੀਂ ਨਹੀਂ, ਕੋਈ ਨਾ ਕੋਈ ਨਾ। ਚਲੋ ਜੀ, ਆਪਣੀਆਂ ਹੋ ਗਈਆਂ ਹੁਣ ਜਾਣ ਦੀਆਂ ਤਿਆਰੀਆਂ। ਗੱਡੀ ਵਿੱਚ ਗਰਮੈਸ਼ ਬਹੁਤ ਹੋਈ ਆ ਹਨਾ।
ਬਾਊ ਕੋ ਜਾਣਾ।
ਹੈਂ?
ਹਾਂ, ਬਾਊ ਜਿਹੜੀ ਉੱਥੇ ਨਾ ਜਾਣਾ।
ਅਸੀਂ ਜਾਣ ਡੇ ਆ ਕਾਹਨੂੰਵਾਨ ਰੋਡ ਤੇ, ਤੇ ਇੱਧਰ ਵੇਖ ਲਓ ਕਿੱਡੇ ਵਧੀਆ ਸਪੈਦੇ ਕਿੰਨੇ ਲੱਗੇ ਹੋਏ ਆ। ਨਹੀਂ ਤੇ ਹੁਣ ਤੇ ਸਾਰੇ ਐਵੇਂ ਵੱਢ ਹੀ ਦਿੱਤੇ ਆ। ਆ ਕਾਹਨੂੰਵਾਨ ਰੋਡ ਆ,
ਇਹ ਬਟਾਲਾ ਰੋਡ।
ਆ ਬਟਾਲਾ ਰੋਡ। ਹਾਂ, ਇਹ ਕਾਹਨੂੰਵਾਨ ਰੋਡ ਤੇ ਚੜ ਜਾਂਦਾ, ਇਹ ਕਾਹਨੂੰਵਾਨ ਰੋਡ ਹੀ ਇੱਕ ਹਿਸਾਬ ਦਾ। ਹੁਣ ਅਸੀਂ ਬਟਾਲੇ ਨੂੰ ਤਾਂ ਜਾਣ ਡੇ ਆ, ਪਿੱਛੇ ਰਹਿ ਗਿਆ।
ਕਾਹਨੂੰਵਾਨ ਤੇ ਪਿੱਛੇ ਰਹਿ ਗਿਆ ਬਟਾਲਾ।
ਅੱਛਾ ਅੱਛਾ, ਸਹੀ ਹੈ।
ਜਾਣਾ ਇੱਧਰ ਨੂੰ ਜਾਂਦੇ ਬਟਾਲਾ, ਉਧਰੋਂ ਆਉਂਦਿਆਂ ਕਾਹਨੂੰਵਾਨ।
ਹੂੰ ਲੈ ਵੀ ਪਹੁੰਚ ਗਏ ਆਪਾਂ ਘਰੇ ਤੇ ਹਰਗੁਣ ਤੇ ਸੁੱਤੀ ਆ।
ਇਹ ਕਾਰ 'ਚ ਸੌਂ ਗਈ, ਇਹਨੂੰ ਨੀਂਦ ਬੜੀ ਆਈ। ਬੱਤੀ ਬੰਦ ਆ। ਮੈਂ ਵੀ ਕਰ ਲਏ ਕੱਪੜੇ ਚੇਂਜ, ਕਿਉਂਕਿ ਯਾਰ ਉਹ ਹੋਰ ਤਰ੍ਹਾਂ ਜਿਹਾ ਲੱਗੀ ਜਾਂਦਾ ਸੀ ਕੰਮ, ਹੁਣ ਚੇਂਜ ਕਰ ਲਈਏ ਕੰਮ। ਸਾਰਿਆਂ ਕਰ ਲਏ, ਬਾਪੂ ਨੇ ਮਿੰਟਾਂ ਮਿੰਟੇ ਆਉਂਦੇ ਆ ਸਾਰੀ ਹੈਂ।
ਨਹੀਂ, ਇਹਨਾਂ ਨੇ ਹੁਣ ਕੀਤੇ ਸਭ ਤੋਂ।
ਚੈਨ ਚੈਨ ਜਿਹਾ ਸਗੋਂ ਆ ਜਾਂਦਾ ਕੱਪੜੇ ਬਦਲ ਕੇ, ਹਨਾ?
ਆਹੋ, ਘਰ ਵਾਲੇ ਕੱਪੜਿਆਂ 'ਚ ਚੈਨ ਜਿਹਾ ਹੁੰਦਾ ਹਨਾ।
ਸਹੀ ਗੱਲ, ਸਹੀ ਗੱਲ ਹੈ।
ਪਤਾ ਨਹੀਂ ਢਿੱਡ ਜੇ ਠੁੱਸ ਰਿਹਾ ਮੈਨੂੰ।
ਢਿੱਡ ਤੇ ਮੇਰਾ ਵੀ ਭਰਿਆ ਨਹੀਂ ਤੇ ਰਹਿਣ ਦੋ। ਫੋਨ ਕਰਕੇ
ਹਾਂ,
ਆਹ ਟੋਪੇ ਦੇ ਚੱਪਲ ਰੱਖ ਲੈਂਦੇ।
one two three four five.
ਅੱਛਾ, ਹਾਂ।
Mummy phone ਦਾ ਕਵਰ ਮੰਗਦੀ, ਆਨਲਾਈਨ ਮੰਗਵਾ ਕੇ ਦਿੱਤਾ ਮੰਮੀ ਨੂੰ।
ਆਹੋ, ਉਹ ਵੀ ਪੁੱਛੜਾ ਦੇ ਨੂੰ ਗੜ ਜਿਹਾ ਹੁਣੇ ਆਇਆ ਵਾ।
ਗਾੜ ਜੇ ਚੜਾ ਦੂੰ। ਹੁਣੇ ਜੇ ਆਇਆ ਮਗਰੋਂ ਆਇਆ ਨਹੀਂ, ਡਾਕਟਰ ਨੂੰ ਦਿੱਤਾ, ਡਾ- ਡਾਕਟਰ ਨੇ ਰੱਖਿਆ ਫਿਰ ਪਾਰਸਲ ਕੇ ਤੇਰੇ ਵਾਲੇ ਹੋਏ।
ਅੱਛਾ, ਜਿਹੜਾ। ਅੱਛਾ ਅੱਛਾ। ਆਹੋ, ਆ ਦੀਪੂ ਡੈਡੀ ਨੂੰ ਪਾਉਣੇ ਉਦੋਂ ਦੇ ਡਾਈਪਰਾਂ ਦੇ ਨਹੀਂ ਹਜ਼ਾਰ ਰੁਪਏ ਕੱਢਿਆ ਗੋਲਕ ਚੋਂ, ਉਹ ਮੈਨੂੰ ਡੈਡੀ ਤੇਰੇ ਨੇ ਫੜਾਏ ਸੀ ਵੀ।
ਆਹੋ ਆਹੋ ਸੱਚ, ਆਹ ਪਾ ਦੋ ਯਾਰ।
ਮੈਂ ਆਖਿਆ ਸੀ, ਮੈਂ ਕਿਹਾ ਮੇਰੇ ਹੱਥੀਂ ਕ- ਪਵਾਏ ਆ, ਕਢਾਏ ਆ, ਤੇ ਜਦੋਂ ਤੂੰ ਤੇ ਮੈਂ
ਆਹੋ ਆਹੋ ਆਹੋ। ਆਪਾਂ
ਹੂੰ।
ਉਦੋਂ ਦੇ।
ਆ ਗਏ।
ਹਾਂ।
ਸਲੀਮ ਵੀ ਹੋ ਗਿਆ ਫੋਨ ਹਨਾ।
ਹੂੰ।
ਹਾਂ।
ਚੱਲ ਵੀ ਫੋਨ ਦਾ ਮੂੰਹ ਮੱਥਾ ਬਣ ਗਿਆ, ਠੀਕ ਹੈ।
ਆਹੋ, ਵਧੀਆ।
ਇਹ ਰੱਖੋ ਬੈਕ ਸਾਈਡ, ਨਵਾਂ ਬਣ ਗਿਆ ਹੁਣ ਫੋਨ ਹੈ।
ਸੋਹਣਾ ਲੱਗਦਾ।
ਸਹੀ ਹੈ ਨਾ?
ਹੂੰ।
ਚੱਲ ਸਹੀ ਆ। ਆਪਾਂ ਚੱਲੇ ਆ ਮੂਵੀ ਵੇਖਣ ਸਰਤਾਜ ਦੀ ਜਿਹੜੀ ਨਵੀਂ ਆਈ ਹੈ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਨਾਲ ਸਾਡੇ ਜਾਊਗੀ ਲਵਲੀ।
ਹਰਗੁਣ ਘਰੇ, ਉਹ ਐਕਟਿਵਾ ਲਾਉਣ ਲੱਗੇ ਅੰਦਰ।
ਤੇ ਉਹ ਆਇਆ ਨਹੀਂ ਉਸਤਾਦ? ਅੱਛਾ ਅੱਛਾ ਅੱਛਾ। ਮੂਵੀ ਵੇਖਣਗੇ, ਮੂਵੀ ਦਾ ਸ਼ੋਅ ਲੰਘ ਗਿਆ। ਜਦੋਂ ਮੈਂ ਸਿਨੇਮੇ ਦੇ ਅੰਦਰ ਐਂਟਰ ਲੱਗਾ ਹੁਣ ਗੇਟ ਕੀਪਰ ਨੂੰ ਪੁੱਛਿਆ, ਮੈਂ ਕਿਹਾ ਵੀ ਕਿੱਦਾਂ ਮੂਵੀ ਲੱਗੀ ਸਰਤਾਜ ਦੀ? ਤੇ ਅਸੀਂ ਆਖਿਆ ਕਿ ਸੱਤ ਵੀਹ ਤੇ ਲੱਗਣੀ ਨਾ ਅੱਜ। ਕਹਿੰਦਾ ਨਹੀਂ ਭਾਈ, ਸੱਤ ਵਜੇ ਦੀ ਲੱਗ ਗਈ। ਅਸੀਂ ਸੱਤ ਵੀਹ ਤੇ ਪਹੁੰਚੇ, ਵੀਹ ਮਿੰਟ ਦੀ ਮੂਵੀ ਲੰਘ ਗਈ। ਉੱਥੋਂ ਫਿਰ ਗੱਡੀ ਵਾਪਸ ਮੋੜੀ ਤੇ ਲੇਟ ਸਾਨੂੰ ਕਰਾਇਆ ਉਹਨਾਂ ਰਾਜੇ ਹੋਣਾ ਨੂੰ। ਆਪਾਂ ਡਿੱਕਣ ਲੱਗੇ ਪਹਿਲਾਂ ਕਰਨ ਜਾਣਾ, ਫਿਰ ਕਹਿੰਦੇ ਨਹੀਂ ਜਾਣਾ, ਫਿਰ ਕਹਿੰਦੇ ਜਾਣਾ, ਫਿਰ ਉਹਨਾਂ ਨੂੰ ਨਾਲ ਲਿਆ। ਇੱਦਾਂ ਲੈਂਦੇ ਲੈਂਦੇ ਨਾਲ ਤੇ ਮੁੜ ਕੇ ਲੇਟ ਹੋ ਗਏ ਆਪਾਂ, ਫਿਰ ਕੰਮ ਹੋ ਗਿਆ ਖਰਾਬ। ਹੁਣ ਵੇਖਾਂ, ਕੋਈ ਨਹੀਂ, ਦੋ ਚੌਂ ਦਿਨਾਂ ਤੱਕ ਵੇਖਣ ਜਾਵਾਂਗੇ। ਮੂਵੀ ਦਾ ਸ਼ੋਅ ਲੰਘ ਗਿਆ ਤੇ ਮੈਂ ਫਿਰ ਆ ਗਿਆ। ਮੈਂ ਨਹੀਂ ਵੇਖੀ, ਵੀਹ ਮਿੰਟ ਅਸੀਂ ਲੇਟ ਹੋ ਗਏ ਤਾਂ ਅਸੀਂ ਵਾਪਸ ਆ ਗਏ।
ਅੱਛਾ।
ਫਿਰ ਮੈਂ ਮੈਂ ਹੁਣ ਜਾਣਾ ਨਹੀਂ ਯਾਰ, ਕਿਉਂਕਿ ਵੀਹ ਮਿੰਟ ਥੋੜ੍ਹੇ ਥੋੜ੍ਹੀ ਹੁੰਦੇ।
ਕਿੰਨੇ ਵਜੇ ਦੀ ਚਾਲੂ ਕਰੋ?
ਸੱਤ ਵਜੇ ਦੀ ਤਾਂ ਅਸੀਂ ਪਹੁੰਚੇ ਸੱਤ ਵੱਜ ਕੇ ਸਤਾਰਾਂ ਮਿੰਟ ਤੇ। ਮੈਨੂੰ ਲੱਗਾ ਖਣੀ ਵੀਹ ਵੀਹ ਮਿੰਟ ਦੀ ਸੱਤ ਵੀਹ ਦੀ ਹੈ।
ਉੱਤੇ ਤੇ ਜੱਗ ਤੇ ਪਾ ਦੇਣਾ ਇਹਨੇ।
ਤੇ ਮੈਂ ਓਹੋ, ਜਗੜ ਦੇ ਉੱਤੇ ਪਾਊਡਰ ਸੁੱਟਤਾ ਹੀ ਲੈ। ਉਹ ਮੈਂ ਸਮਝਿਆ ਸੱਤ ਵੀਹ ਦਾ ਤੇ ਉਹ ਸੱਤ ਵਜੇ ਦਾ ਸੀ, ਫਿਰ ਮੈਂ ਆ ਗਿਆ ਵਾਪਸ। ਲੈ ਵੀ ਦਾਦੀ ਨੇ ਦੇਤਾ ਝੂਟਾ। ਬੱਚ ਆ ਹੋਰ ਲੈ ਦੇ।
ਮੈਨੂੰ ਆਂਦੀ ਤੂੰ ਵੀ ਬਹਿ ਜਾ ਵਿੱਚ, ਤੈਨੂੰ ਹੂੜਾ ਦੇਣੀ ਮੈਂ।
ਇਹਨੂੰ ਦੇਤਾ ਫੋਨ ਦਾ ਕਵਰ।
ਆਹੋ।
ਐ ਖੇਡਦੀ। ਇਹਨੇ ਬੜਾ ਸਤਾਇਆ ਹੀ ਇਹਨੇ। ਸੌਂ ਜਾ ਆ, ਲਾ ਦੇਗਾ, ਲਿਬੜ ਜਾਣਾ ਜ਼ਿਆਦਾ ਸੂਟ ਆ ਜਿਹੜੇ ਕੱਪੜੇ ਜੇ ਹੈ। ਲਾ ਦੇਗਾ ਉਹ ਇਹਨੇ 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 ਬੋ- ਬੋਤਲ ਹੀ ਮੇਰੇ ਤੇ ਸੁੱਟਣੀ ਹੁਣ ਵੇਖੀ।
ਦੁੱਧ ਨਾ ਰੋੜਦੀ।
ਹਰਗੁਣ ਕਿੱਦਾਂ ਭਲਾ? ਹਰਗੁਣ ਕੀ ਹਾਲ ਈ?
ਵਧੀਆ ਵਧੀਆ।
ਵਧੀਆ ਵਧੀਆ। ਅੱਛਾ ਅੱਛਾ,
ਹਾਂ,
ਹੋਰ ਕਿੱਦਾਂ ਫਿਰ?
ਵਧੀਆ ਵਧੀਆ।
ਵਧੀਆ ਵਧੀਆ। ਅੱਛਾ, ਸਕੂਲੇ ਜਾਣਾ ਈ?
ਹਾਂ।
ਪਾ ਲਈ ਸਕੂਲੇ ਭਲਾ ਕੀ ਕਰੀਦਾ ਜਾ ਕੇ? ਮੈਂ ਸਾਡੇ ਪਹਿਲੇ ਦੋ ਵਿਆਹ ਸੀ ਜਿਹਦੇ ਵਿੱਚ ਇੰਨੇ ਮਤਲਬ ਜ਼ਿਆਦਾ ਸ਼ੈਤਾਨੀ ਨਹੀਂ ਕੀਤੀ, ਨਹੀਂ ਤੇ ਇਹ ਇਹ ਕੱਪੜੇ ਲੰਮੇ ਪੈ ਜਾਣਾ, ਕੱਪੜੇ ਲਬੇੜ ਦੇਣੇ, ਇਦਾਂ ਦੇ ਹਰਕਤਾਂ ਬੜੀਆਂ ਕਰ ਦਿੰਦੀ।
ਪਾਪਾ।
ਇਹ ਹੁਣ ਕੀ ਕਰਦਾ ਹਰਗੁਣ? ਇਹ ਕੀ ਕਰਦਾ?
ਗਿਆ।
ਇਹ ਕੀ ਕਰਦਾ? ਉਹ ਫਿੱਟੇ ਘਟਾ ਲਾ ਦੇ ਸੰਦੀਪ, ਇਹਦਾ ਲਾ ਦੇ।
ਆ ਪਾਣੀ ਨੱਚਦਾ ਵਾ, ਪਾਣੀ ਨੱਚਦਾ ਵਾ।
ਚੱਲ ਇੱਥੇ ਮੇਰੇ ਮੇਰੇ ਕੋਲ ਬਹਿ ਜਾ, ਇੱਥੇ ਇੱਥੇ ਬਹਿ ਜਾ, ਬਹਿ ਜਾ।
ਥੋੜੀ
ਡਿੱਗ ਪੈਣਾ ਇਹਨੇ, ਇਹਨੇ ਡਿੱਗ ਪੈਣਾ ਯਾਰ। ਕੌਣ ਗੰਦਾ ਬੱਚਾ ਹਰਗੁਣ?
ਗੁੱਡਾ ਚਲਾ,
ਤੂੰ ਗੰਦਾ ਬੱਚਾ ਆ,
ਤੂੰ ਗੁੱਡਾ ਚਲਾ,
ਤੁਸੀਂ ਗੰਦੇ ਬੱਚੇ ਹੋ ਤੁਸੀਂ।
ਤੂੰ ਗੱਡੀ ਵਿੱਚ।
ਵੇਲਾ ਮੈਨੂੰ ਫਿਰ ਲੱਤਾਂ ਮਾਰ ਹੈ ਤੇਰੀ ਐ ਐ ਬਾਰਿਆ ਬਾਰਿਆ ਵੇਖ ਲਾ ਤੂੰ ਫਿਰ। ਬਾਕੀ ਸਾਡੇ ਸਲੂਨ ਤੇ ਆਫ ਚੱਲ ਰਹੀ ਹੈ ਦੋ ਹਜ਼ਾਰ ਰੁਪਏ ਦੇ ਵਿੱਚ ਕੈਰਾ ਸਮੂਹ ਤੇ, ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰਿਓ। ਤੇ ਲੋਕੇਸ਼ਨ ਹੈਗੀ ਆ ਕਾਹਨੂੰਵਾਨ ਰੋਡ, ਮੱਖਣ ਸਿੰਘ ਮਾਰਕੀਟ, ਜਿੱਥੇ ਬਾਬੇ ਦੇ ਵਿਆਹ ਦੇ ਪੰਘੂੜੇ ਲੱਗਦੇ ਨੀਵੀਂ ਜੀ ਗਰਾਊਂਡ ਦੇ ਵਿੱਚ, ਤੇ ਨਾਲ ਨਾਲ ਹੈਗੀ ਪੁਲਿਸ ਚੌਂਕੀ। ਇੱਕ ਹੋਰ ਆਫਰ ਚੱਲ ਰਹੀ ਆ, ਬ੍ਰਾਈਡਲ ਮੇਕਅਪ ਦੇ ਨਾਲ ਬ੍ਰਾਈਡਲ ਮਹਿੰਦੀ ਉਹ ਫ੍ਰੀ ਦਿੱਤੀ ਜਾ ਰਹੀ ਹੈ। ਸੋ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਤੇ ਕੰਟੈਕਟ ਨੰਬਰ ਉਹ ਮੈਂ ਮੈਂਸ਼ਨ ਕਰ ਦਾਂਗਾ, ਤੇ ਜੇ ਯਾਦ ਰਿਹਾ, ਤੇ ਜੇ ਨਾ ਯਾਦ ਰਿਹਾ ਫਿਰ ਤੁਸੀਂ ਆਪਣਾ ਆਪਣਾ ਇੰਸਟਾਗ੍ਰਾਮ ਆਈਡੀ ਹੈਗੀ ਆ ਐਚ ਡੀ ਬਿਊਟੀ ਸਲੂਨ, ਠੀਕ ਆ, ਸਾਰੇ ਜਣੇ ਜ਼ਰੂਰ ਆਪਣਾ ਸਰਚ ਕਰ ਲਿਓ, ਉੱਥੇ ਕੰਟੈਕਟ ਨੰਬਰ ਹੈਗੇ ਆ। ਮੇਰਾ ਕੰਟੈਕਟ ਨੰਬਰ ਹੈਗਾ ਬਾਹਠ ਚੁਰਾਸੀ ਅਠਾਨਵੇਂ ਚੁਰੰਜਾ ਬਤਾਲੀ, ਬਾਹਠ ਚੁਰਾਸੀ ਅਠਾਨਵੇਂ ਚੁਰੰਜਾ ਬਤਾਲੀ। ਹੁਣ ਇਹਨੇ ਨਾ ਲੇਟ ਸੌਣਾ, ਪਤਾ ਕਿਉਂ? ਇਹਨੇ ਸੌਂ ਲਿਆ ਵਾ ਜਦੋਂ ਉੱਥੋਂ ਵਿਆਹ ਤੋਂ ਆਈ ਨਾ, ਥੋੜੀ ਲੇਟ ਸੁੱਤੀ ਤੇ ਤਾਂ ਕਰਕੇ। ਕੀ? ਚੱਲ ਜਾ ਚੱਲ ਜਾ। ਦ- ਦ- ਪੁੱਛ ਭਲਾ ਦਾਦਾ ਸੌਂ ਗਏ ਜੇ? ਹੈਂ? ਪੁੱਛ ਭਲਾ। ਚੁੱਪ ਆ। ਚੱਲ ਜਾ ਜਾ, ਚੱਲੀ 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 ਚੱਲੀ। ਦਾਨੀ ਲੱਗੀ ਮੈਨੂੰ।
ਤੇਰੀ ਗੱਡੀ ਕਿੱਥੇ ਗਈ?
ਦਾਦੀ ਨੇ ਕਹਾ ਚੁੱਪ ਚੁੱਪ, ਦਾਦੀ ਨੇ ਕਹਾ ਚੁੱਪ। ਪਾਰੀ ਕਰਦੇ, ਪਾਰੀ ਕਰਦੇ, ਪਾਰੀ ਕਰਦੇ,
ਕਹਿੰਦੀ ਚੁੱਪ ਕਰ ਜੋ।
ਪਾਰੀ ਕਰਦੇ ਦਾਦੇ ਦੇ। ਆਹ ਤੂੰ ਵੀ ਬੰਦ ਕਰੀ ਫੋਨ। ਦਾਦੇ ਪਾਰੀ ਕਰਦੇ।
ਹਾਏ ਹੋਲੀ।
ਡੈਡੀ ਜਾਣ।
ਸੁੱਤੇ ਦਾਦਾ?
ਹੂੰ।
ਮਾਰੀ ਦਾ ਨਹੀਂ ਆ, ਮਾਰਨ ਦੀ ਇਹ ਸ਼ਾਹੀ ਤੀ ਮੇਰੇ ਨਾਲ ਸੌਂਗੀ, ਪਾਪਾ ਨਾਲ ਸੌਂਗੀ। ਫੋਨ ਲਿਆ ਪਾਪਾ ਦਾ ਫੋਨ, ਚਲ ਸੋਈਏ।
ਰਹਿਣ ਦੇ, ਦੁੱਧ ਪੀ ਲੈਂਦੇ ਇਹਨੂੰ ਕਦੋਂ ਦਾ ਨੀ ਪੀਤਾ।
ਬੜੀ ਢੀਠ ਹੀ ਆ, ਫੋਨ ਵੇਂਦੀ ਨਾਲ ਨਾਲ ਦੁੱਧ ਪੀਂਦੀ। ਚਲੋ ਠੀਕ ਆ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ।